ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਇੱਕ ਜਿਹੜੀ ਦਿਲ ਦੀ ਗੱਲ ਸਾਂਝੀ ਕਰਨਾ ਚਾਹੁੰਦਾ ਬਈ, ਦੱਸਿਓ ਜ਼ਰੂਰ। ਸ਼ਾਇਦ ਸਾਡੇ ਇਕੱਲੇ ਪਿੰਡ ਦੇ ਵਿੱਚ ਇਹ ਹਾਲਾਤ ਨਹੀਂ ਹੈਗੇ, ਤਕਰੀਬਨ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਇਹ ਹਾਲਾਤ ਹੋਣੇ ਆ। ਅੱਜ ਸਾਡੇ ਪਿੰਡ ਖੁੱਲ੍ਹਿਆ ਵਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ, ਅਤੇ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਅੱਜ ਤੋਂ ਜੇ ਦਸ ਪੰਦਰਾਂ ਸਾਲ ਪਿੱਛੇ ਜਾਈਏ ਬਈ, ਤਾਂ ਜਿਹੜੇ ਕਿ ਸੇਵਾਦਾਰ ਹੁੰਦੇ ਸੀ, ਬੱਚੇ ਹੁੰਦੇ ਸੀ, ਨੌਜਵਾਨ ਹੁੰਦੇ ਸੀਗੇ, ਉਹਨਾਂ ਦੇ ਵਿੱਚ ਅਖੰਡ ਪਾਠ ਦਾ ਇੰਨਾ ਉਤਸ਼ਾਹ ਹੁੰਦਾ ਸੀਗਾ ਅਤੇ ਸਾਰੀ ਸਾਰੀ ਰਾਤ ਬੱਚੇ ਨੌਜਵਾਨ ਜਿਹੜੇ ਕਿ ਅਖੰਡ ਪਾਠ ਖੁੱਲ੍ਹਿਆ ਹੁੰਦੇ ਉਸ ਜਗ੍ਹਾ ਦੇ ਵਿੱਚ ਰਹਿੰਦੇ ਸੀ। ਆਹ ਤੁਸੀਂ ਵੇਖ ਲਓ, ਇਹ ਸਾਡੇ ਪਿੰਡ ਦੀ ਧਰਮਸ਼ਾਲਾ ਗੀ। ਅਤੇ ਕੋਈ ਸਮਾਂ ਹੁੰਦਾ ਸੀਗਾ, ਅੱਜ ਤੋਂ ਪਿੱਛੇ ਜਾਈਏ ਦਸ ਪੰਦਰਾਂ ਸਾਲ, ਇੱਥੇ ਇੰਨਾ ਇਕੱਠ ਹੁੰਦਾ ਸੀ। ਹਜੇ ਰਾਤ ਦੇ ਨੌ ਕੀ ਵੱਜੇ ਹੋਣੇ ਆ, ਵੀ ਇੰਨਾ ਇਕੱਠ ਹੁੰਦਾ ਸੀਗਾ, ਚਾਲੀ ਚਾਲੀ ਪੰਜਾਹ ਪੰਜਾਹ ਬੱਚੇ ਨੌਜਵਾਨ ਇੱਥੇ ਸਾਰੀ ਸਾਰੀ ਰਾਤ ਸੇਵਾ ਕਰਦੇ ਸੀਗੇ। ਅਤੇ ਵੱਡੇ ਸੇਵਾਦਾਰ ਉਹਨਾਂ ਨੂੰ ਧੱਕੇ ਨਾਲ ਕਹਿੰਦੇ, ਬੱਚਿਆਂ ਨੂੰ ਕਹਿੰਦੇ ਘਰੇ ਜਾ ਕੇ ਸੌਂ ਜਾਓ, ਪਰ ਫਿਰ ਵੀ ਉਹ ਨਹੀਂ ਜਾਂਦੇ ਸੀਗੇ। ਪਰ ਅੱਜ ਦੇ ਸਮੇਂ ਦੇ ਹਾਲਾਤ ਇਹੋ ਜਿਹੇ ਹੋ ਗਏ ਵੀ ਕੋਈ ਬੱਚਾ ਇੱਥੇ ਰਾਤ ਨੂੰ ਰਹਿਣ ਨੂੰ ਤਿਆਰ ਨਹੀਂ ਹੈਗਾ। ਇਹ ਸਾਡੇ ਪਿੰਡ ਦੇ ਹੀ ਹਾਲਾਤ ਨਹੀਂ ਹੈ, ਘੱਟੋ ਘੱਟ ਪੰਜਾਬ ਦੇ ਹਰ ਇੱਕ ਪਿੰਡ ਦੇ ਹਾਲਾਤ ਹੋਣੇ ਆ ਵੀ ਜਿਹੜੇ ਬੱਚੇ ਨੌਜਵਾਨਾਂ ਦੇ ਵਿੱਚ ਸੇਵਾ ਦਾ ਉਤਸ਼ਾਹ ਬਹੁਤ ਘੱਟ ਗਿਆ। ਅਤੇ ਤੁਸੀਂ ਦੱਸਿਓ ਜ਼ਰੂਰ ਵੀ ਕੀ ਕਾਰਨ ਹੋ ਸਕਦਾ ਗਾ ਵੀ ਉਤਸ਼ਾਹ ਕਿਉਂ ਘੱਟ ਗਿਆ, ਕੀ ਕਾਰਨ ਆ। ਜੇ ਅੱਜ ਤੋਂ ਦਸ ਪੰਦਰਾਂ ਸਾਲ ਪਿੱਛੇ ਜਾਈਏ ਬਾਈ, ਇਸ ਜਗ੍ਹਾ ਦੇ ਵਿੱਚ ਰਾਤ ਦੇ ਤੜਕੇ ਚਾਰ ਚਾਰ ਵਜੇ ਤੱਕ ਪੂਰਾ ਇਕੱਠ ਹੁੰਦਾ ਸੀਗਾ। ਹੁਣ ਤੁਸੀਂ ਦੇਖੋਗੇ ਕੋਈ ਟਾਵਾਂ ਟੱਲਾ ਬੱਚਾ, ਉਹ ਵੀ ਥੋੜ੍ਹਾ ਟਾਈਮ ਹੀ ਆ, ਜਾਂ ਕੋਈ ਸੇਵਾਦਾਰ ਟਾਵਾਂ ਟੱਲਾ ਹੀ ਆ। ਬਹੁਤ ਉਤਸ਼ਾਹ ਘੱਟ ਗਿਆ। ਕੀ ਕਾਰਨ ਬਣ ਗਿਆ, ਕੀ ਸਮੇਂ ਦੇ ਵਿੱਚ ਇਹੋ ਜਿਹਾ ਫੇਰ ਬਦਲ ਹੋ ਗਿਆ? ਸਿਆਣੇ ਬੰਦੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਕੀ ਕਾਰਨ ਹੋ ਸਕਦਾ ਵੀ ਬੱਚੇ ਨੌਜਵਾਨਾਂ ਦੇ ਵਿੱਚ ਸੇਵਾ ਦਾ ਥੋੜ੍ਹਾ ਬਹੁਤ ਉਤਸ਼ਾਹ ਘੱਟ ਰਿਹਾ, ਕੀ ਕਾਰਨ ਆ, ਦੱਸਿਓ ਜ਼ਰੂਰ ਬਈ।